ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਫਿਰ ਹਾਜ਼ਰ ਹੋਏ ਹਾਂ ਤੁਹਾਡੇ ਵਿਚਕਾਰ ਚੋਣ ਚਰਚਾ ਲੈ ਕੇ। ਅੱਜ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਤੇ, ਜਾਣਾਂਗੇ ਫਿਰੋਜ਼ਪੁਰ ਤੋਂ ਆਵਲਾ ਦੀ ਗੱਡੀ ਕਿੱਥੇ ਖੜੀ ਆ, ਇੰਡੀਆ ਬਣੇਗਾ ਮਹਾਸ਼ਕਤੀ ਦਾ ਦਾਅਵਾ ਕਿੱਥੇ, laljit bhullar ਤੇ ਲਟਕੀ ਤਲਵਾਰ, ਚੰਨੀ ਦਿਖੇ ਜਲੰਧਰ ਦੀਆਂ ਸੜਕਾਂ ਤੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਆ vasda punjab ਤੁਹਾਡਾ। ਸਰ, ਪਹਿਲਾ ਸਵਾਲ ਮੋਦੀ ਦੇ ਮੁੱਦੇ, ਸ਼ਾਇਦ ਵਿਕਾਸ ਤੇ ਇੰਡੀਆ ਬਣੇਗਾ ਮਹਾਸ਼ਕਤੀ ਦੇ ਵਾਅਦੇ ਗਾਇਬ ਹੁੰਦੇ ਨਜ਼ਰ ਆ ਰਹੇ ਆ, ਕਿਤੇ ਨਾ ਕਿਤੇ ਫਿਰਕਾ ਪ੍ਰਸਤੀ ਭਾਰੂ ਹੁੰਦੀ ਨਜ਼ਰ ਆ ਰਹੀ ਆ।
ਸਹੀ ਹੈ, ਚੋਣਾਂ 'ਚ ਕਿਉਂਕਿ ਭਾਜਪਾ ਦੀ ਜਿਹੜੀ ਸ਼ੁਰੂਆਤ ਹੈ, ਚੋਣਾਂ ਤੋਂ ਪਹਿਲਾਂ ਤਾਂ ਬੜੇ ਵੱਡੇ ਦਾਅਵੇ ਵਾਅਦੇ ਹੋ ਰਹੇ ਸੀ ਬਈ ਇੰਡੀਆ ਵਿਕਾਸ ਦੇ ਉੱਤੇ ਨੰਬਰ 1 ਹੈ ਔਰ ਦੁਨੀਆ 'ਚ ਤੀਸਰੀ ਜਿਹੜੀ ਹੈ ਆਰਥਿਕ ਵੱਡੀ ਸ਼ਕਤੀ ਬਣਨ ਜਾ ਰਿਹਾ ਇੰਡੀਆ, ਔਰ ਇੰਡੀਆ 2047 ਤੱਕ ਦਾ ਜਿਹੜਾ ਟੀਚਾ ਦੇਤਾ ਸੀ ਭਾਜਪਾ ਨੇ ਜਾਂ ਮੋਦੀ ਨੇ। ਪਰ ਜਿਹੜੀ ਹੁਣ ਪਹਿਲੇ ਗੇੜ ਦੀ ਹੋਈ ਹੈ VOTING ਚੋਣਾਂ 'ਚ, ਉਹ ਪਹਿਲੇ ਗੇੜ ਦੀ VOTING ਨੇ ਜਿਹੜਾ ਗ੍ਰਾਫ ਹੈ ਉਹ ਹਿਲਾਤਾ, ਘਬਰਾਹਟ ਪੈਦਾ ਕਰਤੀ, ਸੰਤੁਲਨ ਜਿਹੜਾ ਉਹ ਵਿਗੜ ਗਿਆ।
ਹਾਂਜੀ,
ਤੇ ਇਕੱਲੇ ਮੋਦੀ ਸਾਹਿਬ ਹੀ ਨਹੀਂ, ਜਿਹੜੀ ਭਾਜਪਾ ਦੀ ਹੋਰ ਵੀ ਹਾਈ ਕਮਾਨ ਦੇ ਲੀਡਰ ਨੇ, ਚਾਹੇ ਉਹ ਯੂਪੀ 'ਚ ਜੋਗੀ ਹੋਵੇ, ਚਾਹੇ ਨੱਡਾ ਸਾਹਿਬ ਹੋਣ, ਚਾਹੇ ਹੋਰ ਵੀ ਜਿਹੜੇ ਲੀਡਰ ਨੇ ਭਾਜਪਾ ਦੇ, ਉਹ ਇਹਨਾਂ ਮੁੱਦਿਆਂ ਨੂੰ ਛੱਡ ਕੇ ਜਿਹੜੀ ਫਿਰਕਾ ਪ੍ਰਸਤੀ ਦੇ ਮੁੱਦਿਆਂ ਤੇ ਆਪਣੀ ਜਿਹੜੀ ਰਾਜਨੀਤੀ ਜਾਂ ਸਿਆਸਤ ਭਾਰੂ ਕਰਦੇ ਨਜ਼ਰ ਆ ਰਹੇ ਆ। ਉਹਦੀਆਂ ਸ਼ਿਕਾਇਤਾਂ ਵੀ ਹੋਈਆਂ ਚੋਣ ਕਮਿਸ਼ਨ ਕੋਲੇ ਔਰ 29 ਦਾ ਨੋਟਿਸ ਵੀ ਹੋਇਆ ਚੋਣ ਕਮਿਸ਼ਨ ਵੱਲੋਂ।
ਹਾਂਜੀ,
ਔਰ ਉਹ ਮੋਦੀ ਦੇ ਖਾਸ ਕਰ ਉਹ ਜਿਹੜਾ ਮੰਗਲ ਸੂਤਰ ਉਹਨਾਂ ਨੇ ਰਾਜਸਥਾਨ 'ਚ ਜਿਹੜਾ ਭਾਸ਼ਣ ਦਿੱਤਾ, ਉਹਦੀ ਚਰਚਾ ਤਾਂ ਲਗਾਤਾਰ ਚੱਲ ਰਹੀ ਹੈ, ਭਾਵੇਂ ਉਹ ਪਿਛਲੇ ਕਈ ਦਿਨ ਹੋ ਗਏ। ਔਰ ਉਹ 'ਚ ਜਿਹੜਾ ਉਹਨਾਂ ਨੇ ਕਿਹਾ ਵੀ ਜੇ ਕਾਂਗਰਸ ਆਉਂਦੀ ਹੈ ਤਾਂ ਜਿਹੜੇ ਰਿਜ਼ਰਵ ਹੈਗੀਆਂ ਕੈਟਾਗਰੀਆਂ, ਕਈ ਵਰਗ ਨੇ, ਉਹਨਾਂ ਦਾ ਕੋਟਾ ਖਤਮ ਕਰਕੇ ਜਿਹੜਾ ਮੁਸਲਮਾਨ ਭਾਈਚਾਰੇ ਨੂੰ ਦੇ ਦਿੱਤਾ ਜਾਊਗਾ। ਇੱਥੋਂ ਤੱਕ ਕਿ ਜਿਹੜਾ ਮੰਗਲ ਸੂਤਰ, ਇੱਥੋਂ ਤੱਕ ਕਿ ਉਹਨਾਂ ਦੇ ਸੋਨਾ ਚਾਂਦੀ ਜਾਂ ਹੋਰ ਇੱਦਾਂ ਦੇ ਵੀ ਕੱਟ ਮਾਰ ਦੂਗੀ, ਕਹਿੰਦੇ ਵੀ ਉਹ ਵੀ ਖੋਹ ਕੇ ਜਿਹੜੀ ਉਹਨਾਂ ਨੂੰ ਦੇ ਦੇਣਗੇ, ਹੈ ਨਾ। ਮਤਲਬ ਇਹ ਜਿਹੜੇ ਡਰ ਜਾਂ ਤੌਖਲਾ ਜਿਹੜਾ ਉਹਨਾਂ ਦਾ ਆਪ ਦਾ ਤੌਖਲਾ ਨਾ, ਉਹਨਾਂ ਦੇ ਅੰਦਰ ਘਬਰਾਹਟ ਪੈਦਾ ਹੋਈ ਹੈ ਰਾਜਨੀਤਿਕ ਪਾਰਟੀਆਂ 'ਚ, ਉਹ ਭਾਜਪਾ ਲੋਕਾਂ 'ਤੇ ਥੋਪਣ ਲੱਗ ਗਈ ਆ। ਲੋਕਾਂ 'ਚ ਇੱਕ ਸਹਿਮ ਵਾਲਾ ਮਾਹੌਲ ਬਣਾ ਕੇ ਜਾਂ ਲੋਕਾਂ 'ਚ ਇੱਕ ਡਰ ਵਾਲਾ ਮਾਹੌਲ ਬਣਾ ਕੇ ਜਿਹੜੀ ਵੋਟਾਂ ਦੀ ਰਾਜਨੀਤੀ ਹੋ ਰਹੀ ਹੈ, ਔਰ ਉਹਦਾ ਚਫੇਰਿਓਂ ਵਿਰੋਧ ਵੀ ਹੋ ਰਿਹਾ। ਉਹ 'ਚ ਕਾਂਗਰਸ ਵੀ ਪਿੱਛੇ ਨਹੀਂ, ਰਾਹੁਲ ਨੂੰ ਵੀ ਜਿਹੜਾ ਹੈਗਾ ਨੋਟਿਸ ਹੋਇਆ 29 ਨੂੰ, ਉਹ ਭਾਵੇਂ ਜਿਹੜੇ ਨੋਟਿਸ ਨੇ ਭਾਸ਼ਣ ਮੋਦੀ ਦੇ ਨੇ ਜਾਂ ਰਾਹੁਲ ਦੇ ਨੇ, ਔਰ ਨੋਟਿਸ ਜਿਹੜੇ ਹੋਏ ਚੋਣ ਕਮਿਸ਼ਨ ਵੱਲੋਂ ਖੜਗੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਉਹਨਾਂ ਨੂੰ ਹੋਇਆ, ਤੇ ਨਾਲ ਨੱਡਾ ਸਾਹਿਬ ਨੂੰ ਹੋਇਆ, ਜਿਹੜੇ ਭਾਜਪਾ ਦੇ ਪ੍ਰਧਾਨ ਨੇ, ਔਰ ਜਵਾਬ ਮੰਗਿਆ ਚੋਣ ਕਮਿਸ਼ਨ ਨੇ ਇਹਨਾਂ ਮੁੱਦਿਆਂ ਤੇ, ਕਿਉਂਕਿ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਛੋਟੇ ਹੇਠਲੇ ਲੈਵਲ ਤੋਂ ਲੈ ਕੇ ਜਿਹੜੀ ਹੈ ਇਹ ਬੜੀ ਵੱਡੀ ਚਰਚਾ ਹੋਈ ਹੈ ਮੋਦੀ ਦੇ ਬਿਆਨਾਂ ਤੇ। ਬਹੁਤ ਫਿਰਕਾ ਪ੍ਰਸਤੀ ਦੇ ਮੁੱਦੇ ਨੂੰ ਲੈ ਕੇ ਜਿਹੜੀਆਂ ਧਰਮ ਨਿਰਪੱਖ ਧਿਰਾਂ ਨੇ ਜਾਂ ਦੇਸ਼ ਦੀਆਂ ਜਿਹੜੇ ਲੋਕ ਪੱਖੀ ਆਗੂ ਨੇ, ਉਹਨਾਂ ਨੇ ਇਹਦੀ ਬੜੀ ਮਤਲਬ ਨਿੰਦਾ ਜਾਂ ਆਲੋਚਨਾ ਕੀਤੀ ਹੈ ਕਿ ਜਿਹੜੀ election ਆ, ਚੋਣ ਆ, ਉਹਨੂੰ ਚੋਣ ਬਣਾ ਕੇ ਲੜਿਆ ਜਾਵੇ। ਲੋਕਾਂ ਨਾਲ ਜਿਹੜੇ ਮੈਨੀਫੈਸਟੋ 'ਚ ਤੁਹਾਡੇ ਵਾਅਦੇ ਨੇ ਜਾਂ ਮੈਨੀਫੈਸਟੋ 'ਚ ਨਵੇਂ ਪ੍ਰੋਗਰਾਮ ਨੇ ਜਾਂ ਕਿਸ ਤਰ੍ਹਾਂ ਤੁਸੀਂ ਦੇਸ਼ ਦਾ ਜਾਂ ਲੋਕਾਂ ਦਾ ਵਿਕਾਸ ਕਰੋਗੇ, ਉਹ ਲਿਆਂਦੇ ਜਾਣ ਚੋਣਾਂ 'ਚ, ਨਾ ਕਿ ਜਾਤ ਪਾਤ ਜਾਂ ਇੱਦਾਂ ਦੀ ਉਹਦੇ ਪਾੜੇ ਪਾ ਕੇ ਜਿਹੜੀ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾਵੇ। ਕਿਉਂਕਿ ਜਿਹੜਾ ਇੰਡੀਆ, ਚਾਹੇ ਉਹ ਪੰਜਾਬ ਦੀ ਗੱਲ ਕਰ ਲਈਏ ਜਾਂ ਇੰਡੀਆ, ਉਹ ਵੰਨ ਸੁਵੰਨਤਾ ਵਾਲਾ ਦੇਸ਼ ਆ। ਇੱਥੇ ਬਹੁਤ ਤਰ੍ਹਾਂ ਦੇ, ਬਹੁਤ ਧਰਮਾਂ ਦੇ ਲੋਕ ਰਹਿੰਦੇ ਨੇ, ਬਹੁਤ ਭਾਸ਼ਾਵਾਂ ਨਾਲ ਜੁੜੇ ਹੋਏ ਲੋਕ ਰਹਿੰਦੇ ਨੇ, ਬਹੁਤ ਹੀ ਅਲੱਗ-ਅਲੱਗ ਉਹ ਫਿਰ ਉਹਦੇ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਪਰ ਏਕਤਾ, ਇਕਮੁੱਠਤਾ ਜਾਂ ਇੱਕ ਗੁਲਦਸਤੇ ਦੇ ਰੂਪ 'ਚ ਹੈ ਇੰਡੀਆ, ਹੈ ਨਾ। ਅਤੇ ਔਰ ਜਿਹੜੇ ਇਸ ਤਰ੍ਹਾਂ ਦੇ ਭਾਸ਼ਣ ਨੇ ਇਲੈਕਸ਼ਨਾਂ, ਜਦੋਂ ਜਦੋਂ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਗੱਲ ਹੋਣੀ ਹੁੰਦੀ ਹੈ ਜਾਂ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੀ ਗੱਲ ਹੋਣੀ ਆ, ਔਰ election ਇੱਕ ਲੋਕਤੰਤਰ ਦਾ ਸਿਖਰ ਦੀ election ਹੋ ਰਹੀ ਹੈ ਜਿਹੜੀ ਇਹ ਹੈ ਲੋਕ ਸਭਾ ਚੋਣਾਂ, ਉਸ ਸਮੇਂ ਅਜਿਹੇ ਜਿਹੜੇ ਭਾਸ਼ਣ ਨੇ ਜਾਂ ਖਾਸ ਕਰ ਜ਼ਿੰਮੇਵਾਰ ਧਿਰਾਂ ਜਿਹੜੀਆਂ ਨੇ ਜਾਂ ਜ਼ਿੰਮੇਵਾਰ ਅਹੁਦਿਆਂ 'ਤੇ ਹੈ ਪ੍ਰਧਾਨ ਮੰਤਰੀ ਆ, ਔਰ ਇਹ ਵੀ ਜ਼ਿਕਰ ਆ ਰਿਹਾ ਕਿ ਪਹਿਲੀ ਵਾਰ ਹੈ ਕਿ ਪ੍ਰਧਾਨ ਮੰਤਰੀ ਨੂੰ ਨੋਟਿਸ ਹੋਇਆ ਜਾਂ ਉਹਨਾਂ ਵੱਲੋਂ ਅਜਿਹੀ ਭਾਸ਼ਾ ਜਿਹੜੀ ਵਰਤੀ ਜਾ ਰਹੀ ਹੈ। ਭਾਵੇਂ ਕਿ ਭਾਜਪਾ ਦੇ ਅਕਸਰ ਲੀਡਰ ਇਹਨਾਂ ਗੱਲਾਂ ਕਰਕੇ ਚਰਚਾ 'ਚ ਰਹਿੰਦੇ ਆ ਬਈ ਉਹ ਕਿਤੇ ਨਾ ਕਿਤੇ ਇਹੋ ਜਿਹਾ ਬਿਆਨ ਦਾਗਦੇ ਰਹਿੰਦੇ ਆ, ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨੂੰ ਉਹਨਾਂ 'ਚ ਡਰ ਪੈਦਾ ਹੋ ਜਾਂਦਾ, ਉਹਨਾਂ 'ਚ ਤੌਖਲਾ ਪੈਦਾ ਹੋ ਜਾਂਦਾ, ਚਾਹੇ ਉਹ ਸਿੱਖ ਕੌਮ ਹੈ, ਚਾਹੇ ਮੁਸਲਮਾਨ ਹੈ, ਚਾਹੇ ਕ੍ਰਿਸਚੀਅਨ ਹੈ। ਮਤਲਬ ਉਹਨਾਂ ਦੇ ਬਿਆਨ ਜਿਹੜੇ ਹਮੇਸ਼ਾ ਭਾਜਪਾ ਦੇ ਬਹੁਤ ਸਾਰੇ ਲੀਡਰਾਂ ਦੇ ਰੂਟੀਨ 'ਚ ਵੀ ਉਹਨਾਂ ਦੇ ਆਉਂਦੇ ਰਹਿੰਦੇ ਆ, ਜਿਹੜੇ ਲੋਕਾਂ 'ਚ ਡਰ ਸਹਿਮ ਪੈਦਾ ਕਰਦੇ ਆ। ਪਰ election 'ਚ ਇੱਕ ਜ਼ਿੰਮੇਵਾਰ ਅਹੁਦਿਆਂ 'ਤੇ ਬੈਠੇ ਜਿਹੜੇ ਆਗੂ ਨੇ ਉਹਨਾਂ ਵੱਲੋਂ ਅਜਿਹੇ ਬਿਆਨ ਦੇਣ ਕਰਕੇ ਵਾਕਈ ਆ ਵੀ ਜਿਹੜਾ ਫਿਰਕਾ ਪ੍ਰਸਤੀ ਉਹਦੇ ਦੁਆਲੇ ਜਿਹੜਾ ਧਰੁਵੀਕਰਨ ਕੀਤਾ ਜਾ ਰਿਹਾ ਜਾਂ ਲੋਕਾਂ 'ਚ ਡਰ ਜਾਂ ਉਹ ਕੀਤਾ ਜਾ ਰਿਹਾ, ਉਹਦੀ ਆਲੋਚਨਾ ਹੋ ਰਹੀ ਹੈ। ਜੀ।
ਦਿੱਲੀ ਤੋਂ ਹੁਣ ਪੰਜਾਬ ਦਾ ਰੁਖ ਕਰਦੇ ਹਾਂ ਆਪਾਂ, khadoor sahib ਚੱਲਦੇ ਹਾਂ।
ਜੀ
laljit bhullar ਤੇ ਤਲਵਾਰ ਲਟਕੀ ਆ, ਕੀ ਜੰਗ 'ਚ ਘੋੜੇ ਬਦਲੀ ਕੀਤੇ ਜਾ ਸਕਦੇ ਨੇ?
ਜੀ ਹਾਂ, ਇਹ ਤੁਹਾਡੀ ਗੱਲ ਬੜਾ ਸਵਾਲ ਕਮਾਲ ਦਾ ਵੀ ਜਿਹੜੀ ਲਾਲਜੀਤ ਤੇ ਤੁਸੀਂ ਜੋੜਿਆ ਨਾ ਜਿਹੜਾ ਖਾਸ ਕਰ ਘੋੜੇ, ਕੀ ਘੋੜੇ ਜੰਗ 'ਚ ਬਦਲੇ ਜਾ ਸਕਦੇ ਨੇ, ਇਹ ਵਾਕਈ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਵੀ ਜੇ khadoor sahib ਜਿਹੜਾ ਪੰਥਕ ਹਲਕਾ ਹੈ, ਉੱਥੋਂ ਕਾਂਗਰਸ ਤੇ akali dal ਤਾਂ ਅਜੇ ਤੱਕ ਬੜੀ, akali dal ਤਾਂ ਇੱਕੋ ਹੀ ਹਲਕਾ ਰਹਿ ਗਿਆ ਜਿੱਥੋਂ ਅਜੇ ਤੱਕ ਆਪਣਾ ਕੈਂਡੀਡੇਟ ਨਹੀਂ ਐਲਾਨ ਸਕੇ, ਹੈ ਨਾ। ਔਰ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਦੇ ਨਾਂ ਦੀ ਵੀ ਚਰਚਾ ਹੋ ਰਹੀ ਹੈ, ਔਰ ਜਿਹੜੇ ਆਪਣੇ ਬੀਬੀ ਖਾਲੜਾ ਜੀ ਉਹਨਾਂ ਦੀ ਵੀ ਗੱਲਬਾਤ ਚੱਲੀ ਹੈ, ਜਿਨ੍ਹਾਂ ਨੇ ਪਿਛਲੀ ਵਾਰੀ ਜਿਮਨੀ ਚੋਣ ਲੜੀ ਸੀ, ਹੈ ਨਾ।
ਔਰ akali dal ਦੇ ਨਾਲ ਕਾਂਗਰਸ ਵੀ ਅਜੇ ਤੱਕ ਉੱਥੋਂ ਕਾਂਗਰਸ ਦੇ 5 ਹਲਕਿਆਂ 'ਚ khadoor sahib ਵੀ ਹੈ ਜਿੱਥੋਂ ਅਜੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ, ਹੈ ਨਾ। ਔਰ ਤੁਸੀਂ ਗੱਲ ਜਿਹੜੀ ਕੀਤੀ ਹੈ ਵੀ ਇਹ ਤਾਂ ਅਜੇ ਐਲਾਨ ਹੀ ਨਹੀਂ ਸਕੇ, ਸ਼ਾਇਦ aam aadmi party ਵੱਲੋਂ ਵੀ ਉਹ ਜਿਹੜਾ ਉਮੀਦਵਾਰ laljit bhullar ਉਹਨਾਂ ਨੂੰ ਬਦਲਣ ਦੀ ਗੱਲ ਚੱਲ ਪਈ ਹੈ। ਉਹਦੇ ਪਿੱਛੇ ਵੀ ਇੱਕ ਇਹੋ ਜਿਹੇ ਬਿਆਨ ਹੀ ਜਿਹੜੇ ਕੰਮ ਕਰਦੇ ਆ, ਕਿਉਂਕਿ ਚੋਣ ਕਮਿਸ਼ਨ ਨੂੰ ਜਿਹੜਾ ਉਹਨਾਂ ਦਾ ਨੋਟਿਸ ਜਾਂ ਉਹਨਾਂ ਵੱਲੋਂ ਦਿੱਤਾ ਗਿਆ ਇੱਕ ਵਿਵਾਦਤ ਬਿਆਨ ਹੈ ਇੱਕ ਜਾਤੀ ਨੂੰ ਉਹ ਕਰਕੇ ਉਹ ਭਾਰੂ ਪੈਂਦਾ ਆ ਰਿਹਾ ਨੋਟਿਸ, ਜਾਂ ਪਾਰਟੀ 'ਚ ਵੀ ਅੰਦਰ ਗੱਲ ਚੱਲ ਰਹੀ ਹੈ ਵੀ ਇਹਨੂੰ ਬਦਲਣ ਵਾਲੇ ਚਰਚਾਵਾਂ ਹੋ ਰਹੀਆਂ ਮੀਡੀਆ 'ਚ, ਪ੍ਰਿੰਟ ਮੀਡੀਆ 'ਚ, ਇਲੈਕਟ੍ਰੋਨਿਕ ਮੀਡੀਆ 'ਚ, ਸੋਸ਼ਲ ਮੀਡੀਆ, ਹਰ ਥਾਂ 'ਤੇ ਇਹ ਗੱਲ ਚੱਲੀ ਹੋਈ ਹੈ। ਔਰ ਜਿਹੜੇ ਹਾਲਾਤ ਨੇ ਵੀ ਇੱਕ ਪਾਰਟੀ aam aadmi party ਬਦਲਦੀ ਹੈ ਜਾਂ ਨਹੀਂ ਬਦਲਦੀ, ਔਰ ਵੱਡੀ ਪੱਧਰ 'ਤੇ ਇਹੀ ਚੱਲ ਰਿਹਾ ਵੀ ਸ਼ਾਇਦ ਬਦਲ ਦੇਣ। ਔਰ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਹੀ ਅਸਤੀਫਾ ਦਿੱਤਾ, ਆਪਣਾ ਜੌਬ ਛੱਡੀ ਆ ADGP ਦੇ ਅਹੁਦੇ ਤੋਂ, ਉਹਨਾਂ ਬਾਰੇ ਬੜੀ ਚਰਚਾ ਚੱਲ ਰਹੀ ਹੈ ਵੀ ਹੋ ਸਕਦਾ ਉਹਨਾਂ ਨੂੰ ਇਹ 'ਚ ਚੋਣ ਮੈਦਾਨ 'ਚ ਉਤਾਰ ਦੇਣ। ਔਰ ਜਿਹੜੇ bhagwant mann ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦਾ ਬੜਾ ਜਲਦੀ ਜਿਹੜਾ ਉਹ ਜਿਹੜੀ ਨੌਕਰੀ ਛੱਡਣ ਦੀ ਜਿਹੜੀ ਅਰਜ਼ੀ ਸੀ ਉਹ ਪ੍ਰਵਾਨ ਕੀਤੀ ਹੈ, ਨਾ। ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਇਹ ਜਦੋਂ ਚਰਚਾਵਾਂ ਚੱਲਦੀਆਂ ਨੇ ਜਾਂ ਲੋਕਾਂ 'ਚ ਇਹੋ ਜਿਹਾ ਮੈਸੇਜ ਛੱਡ ਕੇ ਲੋਕਾਂ ਦੀ ਕਿੱਦਾਂ ਦਾ ਰੁਝਾਨ ਆ ਰਿਹਾ, ਕਿੱਦਾਂ ਦੀ ਲੋਕਾਂ 'ਚ ਚਰਚਾ ਹੋ ਰਹੀ ਹੈ, ਉਹ 'ਚ ਪੋਜ਼ੀਟਿਵ ਕੀ ਆ ਰਿਹਾ, ਨੈਗੇਟਿਵ ਕੀ ਆ ਰਿਹਾ, ਉਹ ਕਈ ਤਰ੍ਹਾਂ ਨਾਲ ਵਾਚ ਕੇ, ਕਿਉਂਕਿ aam aadmi party ਤਾਂ ਤੁਹਾਨੂੰ ਪਤਾ ਵੀ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਮੈਸੇਜ ਛੱਡਿਆ ਸੀ ਵੀ ਕਿਹਨੂੰ ਤੁਸੀਂ ਚਾਹੁੰਦੇ ਹੋ ਮੁੱਖ ਮੰਤਰੀ, ਉਦੋਂ bhagwant mann ਵੇਲੇ ਹਨ ਲੱਖਾਂ ਲੋਕਾਂ ਨੇ ਉਹ ਮੈਸੇਜ ਕੀਤੇ ਸੀ। ਉਵੇਂ ਲੋਕਾਂ 'ਚੋਂ ਫਰੋਲ ਕੇ, ਲੋਕਾਂ ਦੇ ਮਨ ਫਰੋਲ ਕੇ, ਹਲਕੇ ਦੇ ਲੋਕਾਂ ਦੀ ਗੱਲ ਸੁਣ ਕੇ ਹੋ ਸਕਦਾ ਵੀ ਕਿਉਂਕਿ ਜਿਹੜੀ ਹੈਗੀ ਆ ਹਜੇ ਲੰਬੀ ਪਈ ਆ, ਟਾਈਮ ਪਿਆ ਹਜੇ ਜਿਹੜੇ ਕਾਗਜ਼ ਭਰਨ ਦਾ ਹਨ, ਤੇ ਪਾਰਟੀਆਂ ਜਿਹੜੀਆਂ ਖਾਸ ਕਰ aam aadmi party 'ਤੇ ਤਾਂ ਇਹ ਹੈਗਾ ਹੀ ਆ ਵੀ ਉਹ ਅਕਸਰ ਹੀ ਬਿਆਨ ਦੇ ਕੇ ਬਿਆਨ ਵਾਪਸ ਲੈ ਲੈਂਦੇ ਆ, ਕੋਈ ਵਾਅਦਾ ਕਰਕੇ ਵਾਅਦੇ ਲਟਕਾ ਦਿੰਦੇ ਆ, ਉਹਨਾਂ ਦਾ ਤਾਂ ਇੱਦਾਂ ਦਾ ਹੈਗਾ, ਹੋ ਸਕਦਾ ਵੀ ਬਦਲ ਵੀ ਦੇਣ, ਇਹ ਗੱਲ ਥੋੜ੍ਹੀ ਜਾਇਜ਼ ਹੈ।
khadoor sahib ਤੋਂ ਹੁਣ ਜਲੰਧਰ ਚੱਲਦੇ ਹਾਂ। ਚੰਨੀ ਦੇ ਚਾੜੇ ਚੰਦ ਜਲੰਧਰ ਦੀ ਸੜਕਾਂ 'ਤੇ ਨਜ਼ਰ ਆ ਰਿਹਾ, ਕਿਤੇ ਨਾ ਕਿਤੇ ਚੰਨੀ ਸਾਹਿਬ ਘਿਰਦੇ ਨਜ਼ਰ ਆ ਰਹੇ ਆ।
ਜੀ। ਇਹ ਸਹੀ ਹੈ ਵੀ ਲਾਲਜੀਤ ਹੋਏ, ਚੰਨੀ ਹੋਏ, ਆਂਵਲਾ ਹੋਏ, ਜਿਹੜੇ ਆਪਣੇ ਫਿਰੋਜ਼ਪੁਰ ਵਾਲੇ ਜਾਂ ਮਤਲਬ ਇਹ ਚਰਚਾ 'ਚ ਨੇ ਅੱਜ ਕੱਲ੍ਹ, ਇਹਨਾਂ ਦੁਆਲੇ ਜ਼ਿਆਦਾ ਚਰਚਾ ਹੋ ਰਹੀ ਹੈ, ਹੈ ਨਾ। ਅਤੇ ਚੰਨੀ ਦਾ ਤੁਹਾਨੂੰ ਪਤਾ ਵੀ ਹਮੇਸ਼ਾ ਹੀ ਆਪਦੇ ਜਿਹੜੇ ਚੰਨ ਚਾੜਨ ਕਰਕੇ ਉਹ ਚਰਚਾ 'ਚ ਹੀ ਰਹਿੰਦੇ ਆ, ਭਾਵੇਂ ਉਹ ਮੁੱਖ ਮੰਤਰੀ ਦੇ ਅਹੁਦੇ ਸੀ ਉਦੋਂ ਬੱਕਰੀ ਚੋਣ ਲੱਗ ਗਏ ਸੀ, ਤੁਹਾਨੂੰ ਯਾਦ ਹੋਊ ਰਸਤੇ 'ਚ ਰੋਕ ਕੇ, ਹੈ ਨਾ, ਗੱਡੀ ਰੋਕ ਕੇ, ਅਤੇ ਹੋਰ ਵੀ ਮੈਂ ਮੰਜਾ ਬੁਣ ਲੈਂਦਾ, ਮੈਂ ਪੀੜ੍ਹੀ ਬੁਣ ਲੈਂਦਾ, ਮੈਂ ਚਲੋ ਕਿਸੇ ਨੂੰ ਕੋਈ ਕੰਮ ਆਉਣਾ ਇਹ ਮਾੜੀ ਗੱਲ ਨਹੀਂ ਹੈ, ਪਰ ਜਿਹੜੇ ਅਹੁਦੇ 'ਤੇ ਬੈਠੇ ਸੀ ਉਹ ਹੋਰ ਰੁਝੇਵਿਆਂ ਲਈ, ਹੋਰ ਲੋਕ ਪੱਖਾਂ ਲਈ, ਲੋਕਾਂ ਦੇ ਕੰਮਾਂ ਲਈ, ਸਟੇਟ ਦੇ ਡਿਵੈਲਪਮੈਂਟ ਲਈ ਉਹਨਾਂ ਦੇ ਬਹੁਤ ਸਾਰੇ ਰੁਝੇਵੇਂ ਹੁੰਦੇ ਨੇ, ਪਰ ਉਹ ਛੋਟੇ ਛੋਟੇ ਰੁਝੇਵਿਆਂ 'ਚ ਉਲਝੇ ਪਹਿਲਾਂ ਵੀ ਨਜ਼ਰ ਆਉਂਦੇ ਸੀ। ਖੈਰ ਉਹਨਾਂ ਦਾ ਇਹੀ ਸੀ ਸ਼ਾਇਦ ਬਈ ਚਰਚਾ 'ਚ ਰਹਿਣਾ, ਹੈ ਨਾ। ਅਤੇ ਹੁਣ ਉੱਥੇ ਜਿਹੜੇ ਜਲੰਧਰ 'ਚ ਪਹਿਲਾਂ ਬਹੁਤ ਮਜ਼ਬੂਤ ਕੈਂਡੀਡੇਟ ਦੇਖੇ ਜਾਂਦੇ ਸੀਗੇ ਕਾਂਗਰਸ ਦੇ ਚੰਨੀ।
ਹਾਂਜੀ
ਚੰਨੀ ਵਾਕਈ ਉੱਥੇ ਘਿਰ ਗਏ ਨੇ ਔਰ ਉਹਨਾਂ ਦੇ ਜਿਹੜੇ ਪੋਸਟਰ ਨੇ, ਭਾਵੇਂ ਉਹ ਨੈਤਿਕਤਾ ਤੋਂ ਹੇਠਲੀ ਗੱਲ ਆ ਜਾਂਦੀ ਹੈ, ਕਿਉਂਕਿ ਨੈਤਿਕਤਾ ਦੀ ਤਾਂ ਗੱਲ ਕਰਦੇ ਹੀ ਨਹੀਂਗੇ ਜਿਹੜੇ ਹੈਗੀਆਂ ਪਾਰਟੀਆਂ ਦੇ ਲੀਡਰ ਨੇ, ਉਹ ਨੈਤਿਕਤਾ ਤਾਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ, ਹੈ ਨਾ।
ਹਾਂਜੀ
ਉਹ ਇੱਕ ਦੂਜੇ ਤੇ ਇਦਾਂ ਦੇ ਤੰਜ ਕੱਸ ਦਿੰਦੇ ਆ, ਇਦਾਂ ਦੇ ਮਿਹਣੋ ਮਿਹਣੀ ਹੋ ਜਾਂਦੇ ਆ, ਇਦਾਂ ਦੇ ਟਵੀਟੋ ਟਵੀਟੀ ਹੋ ਜਾਂਦੇ ਆ, ਜਿਹਦੀ ਭਾਸ਼ਾ, ਜਿਹਦੀ ਸ਼ਬਦਾਵਲੀ ਜਿਹੜੀ ਬੜੀ ਮਿਆਰ ਤੋਂ ਥੱਲੇ ਦੀ ਹੁੰਦੀ ਹੈ, ਹਨਾ। ਤੇ ਉਵੇਂ ਹੀ ਜਿਹੜੇ ਉੱਥੇ ਹਾਲਾਤ ਪੈਦਾ ਹੋ ਗਏ ਨੇ, ਜਿਹੜੀਆਂ ਚੰਨੀ ਸਾਹਿਬ ਦੀਆਂ ਤਸਵੀਰਾਂ ਨੇ ਪੁਰਾਣੀਆਂ ਜਿਹੜੀਆਂ Viral ਹੋਈਆਂ ਹੋਈਆਂ, ਪਹਿਲਾਂ ਵੀ Viral ਹੋਈਆਂ ਹੋਈਆਂ, ਉਹੀ ਤਸਵੀਰਾਂ ਦੇ ਜਿਹੜੇ ਪੋਸਟਰ ਲਾ ਦਿੱਤੇ ਗਏ ਆ।
ਹਾਂਜੀ
ਭਾਵੇਂ ਬਹੁਤ ਸਾਰੇ ਲੋਕਾਂ ਨੇ ਇਹਨੂੰ ਜਿਹੜੇ ਲੋਕ ਪੱਖੀ ਭਾਵਨਾ ਰੱਖਣ ਵਾਲੇ ਜਾਂ ਦੂਰ ਅੰਦੇਸ਼ੀ ਰੱਖਣ ਵਾਲੇ ਜਾਂ ਸਮਝਦਾਰੀ ਰੱਖਣ ਵਾਲੇ, ਕਿਉਂਕਿ ਕਿਸੇ ਦੇ ਉਹ ਪੱਖ ਨੂੰ ਉਸ ਸਮੇਂ ਉਭਾਰ ਕੇ ਮੂਹਰੇ ਲਿਆਉਣਾ, ਉਹਦੀ ਜਿਹੜਾ ਸਮਝਦਾਰ ਸਮਾਜ ਆ ਉਹ ਉਹਦੀ ਨਿੰਦਾ ਵੀ ਕਰਦਾ, ਆਲੋਚਨਾ ਵੀ ਹੋਈ ਆ। ਵਾਕਈ ਤੁਹਾਡੀ ਗੱਲ ਸਹੀ ਆ, ਉੱਥੇ ਇਹ ਪੋਸਟਰ ਲੱਗੇ ਆ ਉਹ, ਔਰ ਚੌਧਰੀ ਪਰਿਵਾਰ ਆ ਜਿਹੜਾ, ਜਾਂ ਮਹਿੰਦਰ ਸਿੰਘ ਜਿਹੜੇ KP ਨੇ ਉਹਨਾਂ ਦਾ ਪਰਿਵਾਰ ਆ, ਉਹ ਵੱਡੇ ਉੱਥੋਂ ਦੇ ਕਾਂਗਰਸੀ ਧੜੇ ਸੀ, ਪਰਿਵਾਰ ਸੀ, ਜਿਨ੍ਹਾਂ ਨੂੰ ਪਾਰਟੀ ਨੇ ਇਗਨੋਰ ਕਰਤਾ, ਪਾਸੇ ਕਰਤਾ ਔਰ ਚੰਨੀ ਨੂੰ ਉੱਥੇ ਲਾਤਾ।
ਹਾਂਜੀ
ਤਾਂ ਕੁਦਰਤੀ ਆ ਵੀ ਉਹਨਾਂ 'ਚ ਰੋਸ ਪੈਦਾ ਹੋਣਾ ਮਤਲਬ ਕੁਦਰਤੀ ਆ, ਔਰ ਉਹ ਭਾਜਪਾ 'ਚ ਵੀ ਚਲੇ ਗਏ ਇਸ ਰੋਸ ਵਜੋਂ ਛੱਡ ਕੇ ਚਲੇ ਗਏ ਹਨਾ।
ਹਾਂਜੀ
ਕਾਂਗਰਸ ਨੂੰ ਬੜਾ ਵੱਡਾ ਉੱਥੇ ਘਾਟਾ ਪਿਆ, ਬੜਾ ਵੱਡਾ ਨੁਕਸਾਨ ਹੋਇਆ ਕਾਂਗਰਸ ਪਾਰਟੀ ਦਾ, ਕਿਉਂਕਿ ਵੱਡੇ ਪਰਿਵਾਰ ਸੀ, ਵੱਡੇ ਧੜੇ ਸੀ ਇਹ। ਔਰ ਲੋਕਾਂ 'ਚ ਇਹ ਚਰਚਾ ਵੀ ਹੋਈ ਹੈ ਵੀ ਜਿੰਨਾ ਚਿਰ ਪਾਰਟੀ ਇੰਨਾ ਇਹਨਾਂ ਪਰਿਵਾਰਾਂ ਨੂੰ ਦਿੱਤਾ, ਪਾਰਟੀ ਨੇ ਇੰਨੇ ਵਾਰੀ MLA ਬਣਾਇਆ, ਇੰਨੇ ਵਾਰੀ MP ਬਣਾਇਆ, ਐਡੇ ਅਹੁਦਿਆਂ 'ਤੇ ਰੱਖੇ ਆ।
ਹਾਂਜੀ
ਹੁਣ ਬਿਕਰਮਜੀਤ ਦੀ ਚੌਧਰੀ ਦੀ ਗੱਲ ਕਰ ਲਓ, ਫਿਲੌਰ ਤੋਂ MLA ਨੇ, ਪਰ ਉਹ ਉਹਨਾਂ ਨੂੰ ਵੀ ਪਾਰਟੀ 'ਚੋਂ ਹਟਾ ਦਿੱਤਾ ਗਿਆ ਹਨ।
ਹਾਂਜੀ
ਮਤਲਬ ਇਹ ਇਹਦੇ ਨਾਲ ਨਾਲ ਜਿਹੜੀ ਹੈ ਚੰਨੀ ਦੀ ਚਰਚਾ ਦੇ ਨਾਲ ਨਾਲ ਇਹਨਾਂ ਪਰਿਵਾਰਾਂ ਨੂੰ ਵੀ ਲੋਕ ਕੋਸਦੇ ਆ। ਭਾਵੇਂ ਜਿਹੜਾ ਇਹ ਨਿਸ਼ਾਨਾ ਇਹਨਾਂ 'ਤੇ ਹੀ ਆ ਰਿਹਾ ਵੀ ਇਹ ਜਿਹੜੀ ਇਹਨਾਂ ਪਰਿਵਾਰਾਂ ਵੱਲੋਂ ਇਹੋ ਜਿਹੀ ਜਿਹੜੀਆਂ ਉਹ ਪੋਸਟਰ ਨੇ ਜਾਂ ਹੋਰ ਲਿਆਂਦੇ ਗਏ ਨੇ। ਤੇ ਔਰ ਜਿਹੜੀਆਂ ਇਹ ਸਾਰਾ ਕੁਝ ਪਹਿਲਾਂ ਵੀ Viral ਹੋਇਆ ਹੋਇਆ ਚੰਨੀ ਦੇ ਖਿਲਾਫ, ਜਿਹੜੀ ਚੋਣ ਦਾ ਇਹ ਦ੍ਰਿਸ਼ ਹੈ, ਜ਼ਰੂਰ ਸੱਟ ਜ਼ਰੂਰ ਵੱਜਦੀ ਹੈ ਲੋਕਾਂ ਦੇ, ਹੈ ਨਾ, ਜਾਂ ਖਾਸ ਕਰ ਮਹਿਲਾਵਾਂ ਨੂੰ ਭਾਵੁਕ ਕਰਨ ਲਈ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ
ਔਰ ਵੈਸੇ ਵੀ ਹੈਗਾ ਵੀ ਇਹ ਵੱਡੇ ਮੁੱਦੇ ਵੀ ਹੈਗੇ ਨੇ, ਜਦੋਂ ਕਿਸੇ ਵੱਡੇ ਅਹੁਦੇ 'ਤੇ ਬੈਠ ਕੇ, ਜਾਂ ਚਾਹੇ ਕੋਈ ਮੰਤਰੀ ਹੈ, ਚਾਹੇ ਸੰਤਰੀ ਹੈ, ਚਾਹੇ ਕੋਈ ਬਿਊਰੋਕਰੇਟਸ ਹੈਗਾ ਵੱਡਾ, ਜਦੋਂ ਮਿਆਰ ਤੋਂ ਗਿਰੀਆਂ ਹੋਈਆਂ ਹਰਕਤਾਂ ਕਰਦੇ ਜਾਂ ਗਿਰੀਆਂ ਹੋਈਆਂ ਗੱਲਾਂ ਕਰਦੇ ਆ, ਉਹ ਕੁਦਰਤੀ ਚਰਚਾ ਤਾਂ ਉਹਨਾਂ 'ਤੇ ਹੁੰਦੀ ਹੈ। ਔਰ ਉਹ ਘਿਰਦੇ ਵੀ ਆ ਜਦੋਂ ਸਮਾਂ ਆ ਜੇ, ਹੈ ਨਾ, ਲੋਕ ਉਹਨਾਂ ਨੂੰ ਘੇਰਦੇ ਵੀ ਆ, ਲੋਕ ਉਹਨਾਂ ਤੋਂ ਜਵਾਬ ਵੀ ਮੰਗਦੇ ਆ। ਔਰ ਜਿਹੜੀ ਚੰਨੀ ਬਾਰੇ ਚਰਚਾਵਾਂ ਨੇ ਜਿਹੜੀਆਂ ਹੈਗੀਆਂ ਨੇ, ਉਹਨਾਂ ਦਾ ਅਸਰ ਜਾਂ ਵਿਰੋਧੀ ਉਹਨਾਂ ਨੂੰ ਕਿਵੇਂ ਘੇਰਦੇ ਆ ਜਾਂ ਉਹ ਕਿੱਦਾਂ ਬੈਕਫੁੱਟ 'ਤੇ ਆਉਂਦੇ ਆ, ਉਹ ਸਮਾਂ ਦੱਸੂਗਾ, ਜਾਂ ਚੋਣ ਮੁਹਿੰਮ ਕਿਸ ਤਰ੍ਹਾਂ ਚੱਲਦੀ ਹੈ। ਕਿਉਂਕਿ ਚੰਨੀ ਵੀ ਸਾਬਕਾ ਮੁੱਖ ਮੰਤਰੀ ਨੇ ਔਰ ਬੜੀ ਉਹ ਵੀ ਬੱਕਰੀ ਚੋਣੀ ਜਾਣਦੇ ਆ, ਹੈ ਨਾ, ਅਤੇ ਉਹ ਕਿਸ ਤਰ੍ਹਾਂ ਲੋਕਾਂ ਨੂੰ ਉੱਥੋਂ ਦਿਆਂ ਨੂੰ ਵੋਟਾਂ ਲਈ ਭਰਮਾਉਂਦੇ ਆ ਜਾਂ ਮਤਲਬ ਕਹਿ ਲਓ ਆਪਣੇ ਨਾਲ ਜੋੜਦੇ ਆ, ਕਿੱਦਾਂ ਮੁਹਿੰਮ ਦਾ ਹਿੱਸਾ ਬਣਦਾ, ਉਹ ਸਮਾਂ ਦੱਸੂਗਾ।
ਹਾਂਜੀ
ਜੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਉਹ ਦੋ ਹਲਕਿਆਂ 'ਚੋਂ ਜਿਹੜੇ ਨੇ, ਹੈ ਨਾ, ਫਾਡੀ ਹੋ ਗਏ ਸੀ, ਤੁਹਾਨੂੰ ਯਾਦ ਹੋਊਗਾ।
ਹਾਂ ਹਾਂਜੀ।
ਭਦੌੜ ਹਲਕੇ ਤੋਂ ਵੀ ਉਹ ਚੋਣ ਹਾਰ ਗਏ, ਤੁਹਾਨੂੰ ਯਾਦ ਹੋ, ਦੋ ਹਲਕਿਆਂ ਤੋਂ ਉਹਨਾਂ ਨੇ ਚੋਣ ਲੜੀ ਸੀਗੀ, ਪਰ ਇੱਥੇ ਉਹ ਬੜੇ ਮਜ਼ਬੂਤ ਹੈਗੇ ਨੇ ਜਲੰਧਰ 'ਚ, ਹਨਾ। ਤੇ ਸਮਾਂ ਦੱਸੂਗਾ ਉੱਥੇ ਟੱਕਰ ਕਿੱਦਾਂ ਦੀ ਬਣਦੀ ਹੈ, ਹਾਲਾਤ ਕੀ ਬਣਦੇ ਨੇ, ਹਜੇ ਬਹੁਤ ਸਮਾਂ ਬਹੁਤ ਪਿਆ, ਹਨਾ। ਤੇ ਵਿਰੋਧੀ ਜਿਹੜੇ ਹੁੰਦੇ ਨੇ ਇਹ ਜਿਹੇ ਸਮੇਂ ਤੇ ਬਹੁਤ ਕੁਝ ਕੱਢ ਕੱਢ ਕੇ ਅੰਦਰੋਂ ਬਾਹਰ ਲੈ ਆਉਂਦੇ ਹੁੰਦੇ ਆ, ਤੇ ਲੋਕ ਉਹਦਾ ਕਿੰਨਾ ਕੁ ਨੋਟਿਸ ਲੈਂਦੇ ਨੇ, ਵੋਟਰ ਉਹਦਾ ਕਿੰਨਾ ਕੁ ਨੋਟਿਸ ਲੈਂਦੇ, ਉਹ ਸਮਾਂ ਦੱਸੂ।
ਇੱਕ ਵਾਰੀ ਤਾਂ ਕਾਂਗਰਸ ਪਾਰਟੀ ਨੂੰ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਕਾਂਗਰਸ ਪਾਰਟੀ ਵਿੱਚ ਇਹ।
ਨਹੀਂ, ਦੇਖੋ, ਕਾਂਗਰਸ ਪਾਰਟੀ ਬੜੀ ਮਜ਼ਬੂਤ ਧਿਰ ਹੈ ਪੰਜਾਬ 'ਚ ਇਸ ਸਮੇਂ ਇਹਨਾਂ ਇਲੈਕਸ਼ਨਾਂ 'ਚ, ਤੇ ਔਰ ਕਾਂਗਰਸ ਪਾਰਟੀ ਜਿਹੜੇ ਆ ਭਾਵੇਂ ਉਹ ਪੰਜ ਅਜੇ ਕੈਂਡੀਡੇਟ ਆ, ਲੁਧਿਆਣਾ ਵੀ ਸਮੇਤ ਆ, ਉਹ 'ਚ ਹਜੇ ਦੇਣ ਵਾਲੇ ਰਹਿੰਦੇ ਆ, ਪਰ ਉਹ ਬੜੀ ਡੂੰਘੀ ਵਿਚਾਰ ਨਾਲ, ਬੜੀ ਡੂੰਘੀ ਸੋਚ ਨਾਲ, ਬੜੀ ਦੂਰਅੰਦੇਸ਼ੀ ਨਾਲ ਜਿਹੜੇ ਉਮੀਦਵਾਰ ਉਤਾਰ ਰਹੀ ਆ। ਔਰ ਜਿਹੜੇ ਵਾਕਈ ਇੱਥੇ ਜਿਹੜੀ ਆ ਫਾਈਟ 'ਚ ਆ ਕਾਂਗਰਸ ਪਾਰਟੀ, ਚਾਹੇ ਇੱਥੇ ਤਿਕੋਣਾ ਮੁਕਾਬਲਾ, ਚਾਹੇ ਬਹੁਕੋਣਾ ਮੁਕਾਬਲਾ, ਚਾਹੇ ਚੌਕੋਣਾ ਮੁਕਾਬਲਾ, ਮਤਲਬ ਕਾਂਗਰਸ ਪਾਰਟੀ ਇੱਕ ਮਜ਼ਬੂਤ ਧਿਰ ਜ਼ਰੂਰ ਹੈਗੀ ਹੈ ਪੰਜਾਬ 'ਚ ਜੀ।
ਤੁਸੀਂ ਆਵਲਾ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਦੀ ਗੱਡੀ ਦਾ ਗੇਅਰ ਕਿੱਥੇ ਫਸਿਆ ਹੋਇਆ?
ਅਸਲ ਦੇਖੋ, ਪਿਛਲੇ ਤੁਸੀਂ ਮੈਂ ਕਹਿੰਦਾ ਜਦੋਂ ਤੋਂ ਚੋਣ ਚਰਚਾ ਸ਼ੁਰੂ ਹੋਈ ਹੈ, ਕਈ ਵਾਰੀ ਚਰਚਾ ਕਰ ਚੁੱਕੇ ਹਾਂ ਵੀ ਆਂਵਲਾ ਸਾਹਿਬ ਆ ਗਏ ਜੀ, ਆ ਗਏ, ਭਾਜਪਾ ਸ਼ਾਮਲ ਹੋ ਗਏ, ਆਹ ਹੋ ਗਿਆ, ਜਾਖੜ ਸਾਹਿਬ ਨੇ ਉਹਨਾਂ ਨਾਲ ਮੀਟਿੰਗ ਕਰ ਲਈ, ਉਹਨਾਂ ਨੂੰ ਫਿਰੋਜ਼ਪੁਰ ਤੋਂ ਉਮੀਦਵਾਰ ਬਣਾਇਆ ਜਾ ਰਿਹਾ ਹੈ ਨਾ। ਇਹ ਚਰਚਾ ਜਿਹੜੀ ਹਰ ਰੋਜ਼ ਵਾਕਈ ਲੰਬੀ ਹੁੰਦੀ ਹੈ। ਉੱਥੋਂ ਆਂਵਲਾ ਦੇ ਨਾਲ ਜਿਹੜੇ ਬਹੁਤ ਸਾਰੇ ਇੱਕ ਪਾਰਟੀ ਕਹਿ ਲਓ ਜਾਂ ਹਾਈਕਮਾਨ ਕਹਿ ਲਓ, ਜਾਖੜ ਸਾਹਿਬ ਨੂੰ ਵੀ ਚੋਣ ਲੜਾਉਣਾ ਚਾਹੁੰਦੀ ਹੈ, ਜਿਹੜੀ ਚਾਹੇ ਉਹ RSS ਹੈ ਜਾਂ ਭਾਜਪਾ ਦੀ ਹਾਈਕਮਾਨ ਆ, ਉਹਨਾਂ ਨੂੰ ਵੀ ਉਤਾਰਨਾ ਚਾਹੁੰਦੀ ਹੈ। ਪਰ ਜਾਖੜ ਸਾਹਿਬ ਦੀ ਜਿਹੜੀ ਹੈਗੀ ਆ ਪਸੰਦ ਉਹ ਆਂਵਲਾ ਜੀ ਨੇ, ਔਰ ਉਹ ਚਾਹੁੰਦੇ ਵੀ ਉਹ ਚੋਣ ਲੜਨ, ਹਨਾ। ਤੇ ਉਹਦੇ ਨਾਲ ਜਿਹੜੇ ਗੁਰਮੀਤ ਸੋਢੀ ਜਿਹੜੇ ਸਾਬਕਾ ਮੰਤਰੀ ਰਹੇ ਆ ਕੈਪਟਨ ਸਰਕਾਰ 'ਚ ਔਰ ਬੜੇ ਕੈਪਟਨ ਸਾਹਿਬ ਦੇ ਨੇੜੇ ਰਹੇ ਆ, ਉਹ ਵੀ ਉੱਥੋਂ ਦਾਅਵੇਦਾਰ ਨੇ, ਹਨ। ਜਿਹੜੀ ਆਂਵਲਾ ਬਾਰੇ ਸਭ ਤੋਂ ਵੱਧ ਚਰਚਾ ਹੋ ਰਹੀ ਹੈ ਔਰ ਕਦੋਂ ਉਹ, ਕਿਉਂਕਿ ਹੁਣ ਤਾਂ ਨੇੜ ਆ, ਹੁਣ ਸਮਾਂ ਹੁਣ ਤਾਂ ਬਹੁਤਾ ਦੂਰ ਨਹੀਂ ਹੈ, ਹੁਣ ਤਾਂ ਉਡੀਕ ਜਿਹੜੀ ਹੈ ਬਹੁਤੀ ਉਡੀਕ ਲੰਬੀ ਨਹੀਂ ਹੋਣੀ, ਹੁਣ ਤਾਂ ਨੇੜੇ ਹੀ ਹੈ। ਜਿਹੜੇ ਰਹਿੰਦੇ ਉਮੀਦਵਾਰ ਆ, ਮੇਰੇ ਖਿਆਲ ਕਾਂਗਰਸ ਜਾਂ ਹੋਈ ਜਾਂ ਭਾਜਪਾ ਜਾਂ ਜਿਹੜਾ khadoor sahib ਤੇ ਵੀ ਇੱਕ ਤੇ ਹਜੇ ਹਾਂ ਵਿਚਾਰ ਵਟਾਂਦਰਾ ਕਰ ਰਿਹਾ akali dal, ਔਰ ਜਲਦੀ ਮੈਨੂੰ ਲੱਗਦਾ ਵੀ ਇਹ ਸਾਰੀਆਂ ਧਿਰਾਂ ਜਿਹੜੀਆਂ ਨੇ ਚੋਣ ਆਪਣੇ ਉਮੀਦਵਾਰ ਉਤਾਰ ਦੇਣਗੀਆਂ। ਤੇ ਕਿਉਂਕਿ ਭਾਜਪਾ ਇਹ ਲੱਗੀ ਹੋਈ ਵੀ ਉਹਨੂੰ ਪਲਟਾ ਲਓ, ਉਹਨੂੰ ਮਨਾ ਲਓ ਉਹਨੂੰ, ਹਨਾ, ਉਹ 'ਚ ਜੋੜ ਤੋੜਾਂ 'ਚ ਹਜੇ ਲੱਗੀ ਹੋਈ ਆ ਪੰਜਾਬ 'ਚ, ਕਿਉਂਕਿ ਭਾਜਪਾ ਇਸ ਵਾਰ ਪਹਿਲੀ ਵਾਰੀ ਜਿਹੜੀ ਹੈ ਮਜ਼ਬੂਤ ਉਹਦੇ ਵੱਲੋਂ ਧਿਰ ਵਜੋਂ, ਹਨਾ, ਪੰਜਾਬ 'ਚ ਐਂਟਰੀ ਕਰ ਰਹੀ ਹੈ। ਔਰ ਸਮਾਂ ਥੋੜ੍ਹਾ ਹੀ ਨੇੜੇ ਹੀ ਆ ਹੁਣ ਤਾਂ, ਔਰ ਜਦੋਂ ਸਾਰੇ ਉਮੀਦਵਾਰ ਐਲਾਨੇ ਜਾਣਗੇ ਤਾਂ ਪੰਜਾਬ ਦਾ ਜਿਹੜਾ ਚੋਣ ਮੈਦਾਨ ਆ ਭਖ ਜੂਗਾ। ਜੇ ਕਿਸਾਨ ਵੀ ਜਿਹੜੇ ਉਹ ਮੰਡੀਆਂ 'ਚ ਵੀ ਬੈਠੇ ਆ, ਕਈ ਕਿਸਾਨ ਜਿਹੜੇ ਉਹ 'ਚ ਵੀ ਬੈਠੇ ਆ, ਘੇਰਾਬੰਦੀ 'ਚ ਵੀ ਬੈਠੇ ਆ, ਜਿਹੜੇ ਪੋਲੀਟੀਕਲ ਲੀਡਰਾਂ ਨੂੰ, ਚਾਹੇ ਉਹ ਸੱਤਾਧਾਰੀ ਭਾਜਪਾ ਦੇ ਲੀਡਰ ਹੋਣ, ਚਾਹੇ ਇੱਥੋਂ ਦੇ ਪੰਜਾਬ ਸਰਕਾਰ ਨਾਲ ਸੰਬੰਧਿਤ aam aadmi party ਦੇ ਹੋਣ, ਉਹਨਾਂ ਨੂੰ ਘੇਰ ਕੇ ਸਵਾਲ ਵੀ ਕਰਦੇ ਪਏ ਆ। ਔਰ ਅੱਜ ਵੀ ਹੰਸਰਾਜ ਹੰਸ ਦਾ ਜਿਹੜਾ ਬੱਧਨੀ ਕਲਾਂ 'ਚ ਕਿਸਾਨ ਜਥੇਬੰਦੀਆਂ ਦਾ ਮੈਸੇਜ ਸੀ ਵੀ ਉਹਨਾਂ ਨੇ ਆਉਣਾ ਤੇ ਉਹਨਾਂ ਨੂੰ ਉਹਨਾਂ ਦੇ ਘਿਰਾਓ ਲਈ ਆਓ, ਹੈ ਨਾ। ਪਰ ਇਹ ਵੀ ਨਾਲ ਨਾਲ ਚਰਚਾ ਚੱਲੀ ਹੈ ਵੀ ਜਿਹੜੇ ਜਿਹੜੇ ਸਵਾਲ ਕਿਸਾਨ ਕਰਦੇ ਆ, ਵੱਖਰੇ ਵੱਖਰੇ ਕਰਨ ਦੀ ਬਜਾਏ ਭਾਜਪਾ ਦੇ ਲੀਡਰਾਂ ਨੂੰ ਇੱਕ ਮਰਜ਼ਾਦਾ ਵੀ ਬਣ ਜੂਗੀ, ਕਿਉਂਕਿ ਹਰ ਥਾਂ ਤੇ ਜਿਹੜੀ ਆ ਲੋਕਾਂ 'ਚ ਵੀ ਹਫੜਾ ਦਫੜੀ ਹੁੰਦੀ ਹੈ, ਖਿੱਚੋਤਾਣ ਬਣਦੀ ਹੈ, ਵੀ ਇੱਕ ਥਾਂ ਤੇ ਬੈਠ ਕੇ ਉਹਨਾਂ ਨੂੰ ਸਵਾਲ ਕਰ ਲਿਆ ਜਾਵੇ, ਉਹਨਾਂ ਨੂੰ ਜਵਾਬਦੇਹ ਬਣਾਇਆ ਜਾਵੇ, ਉਹਨਾਂ ਤੋਂ ਇਹ ਵਾਅਦਾ ਲਿਆ ਜਾਵੇ ਵੀ ਉਹ ਜੇ ਅੱਗੇ ਸਰਕਾਰ ਭਾਜਪਾ ਦੀ ਆਉਂਦੀ ਹੈ ਤਾਂ ਉਹ ਉੱਥੇ ਇਹ ਮੁੱਦਾ ਉਠਾਉਣਗੇ, ਉਹਨਾਂ ਦੀ ਗੱਲ ਕਰਨਗੇ। ਇਹ ਵੀ ਚਰਚਾ ਚੱਲਦੀ ਪਈ ਹੈ ਕਿਸਾਨ ਜਥੇਬੰਦੀਆਂ 'ਚ ਅੰਦਰ ਖਾਤੇ ਵੀ ਆਪਾਂ ਬੈਠ ਕੇ ਇੱਕ ਸਾਰੇ ਇਕੱਠੇ ਲੀਡਰਾਂ ਨੂੰ ਇਹਨਾਂ ਨੂੰ ਜਾਂ ਇਹ ਗੱਲਬਾਤ ਕਰ ਲਈਏ ਉਹਨਾਂ ਨਾਲ ਜਾਂ ਉਹਨਾਂ ਨੂੰ ਸਵਾਲ ਕਰ ਲਈਏ ਜੀ।
ਇੱਕ ਵਿਧਾਇਕ ਬੜੀ ਚਰਚਾ 'ਚ ਆ, ਜਿਨ੍ਹਾਂ ਨੇ 116 ਵਿਧਾਇਕਾਂ ਨੂੰ ਸ਼ੀਸ਼ਾ ਦਿਖਾਇਆ।
ਹਾਂ, ਉਹ ਹੈਗੇ ਨੇ ਸਰਦੂਲਗੜ੍ਹ ਤੋਂ। ਹਾਂ, ਇਹ ਗੱਲ ਤੁਸੀਂ, ਇਹ ਬੜਾ ਸਵਾਲ ਹੈ ਤੇ ਚਰਚਾ ਕਰਨੀ ਵੀ ਬਣਦੀ ਹੈ। ਹੈਗੇ ਨੇ ਗੁਰਪ੍ਰੀਤ ਸਿੰਘ ਬਣਾਵਾਲੀ।
ਠੀਕ ਹੈ ਜੀ।
ਉਹ ਵਾਕਈ ਉਹਨਾਂ ਨੇ ਨਾ ਜਿਹੜੇ aam aadmi party ਦੇ ਵਿਧਾਇਕ ਨੇ, ਉਹਨਾਂ ਨੇ ਆਪਦਾ ਜਿਹੜਾ 2 ਸਾਲਾਂ ਦਾ ਜਿਹੜੇ ਵਿਕਾਸ ਕੀਤਾ ਜਾਂ ਉਹਨਾਂ ਨੇ ਜਾਂ ਹਲਕੇ 'ਚ ਜਿਹੜੇ ਕੰਮ ਕੀਤੇ ਨੇ, ਉਹਨਾਂ ਦਾ ਉਹਨਾਂ ਨੇ ਰਿਪੋਰਟ ਕਾਰਡ ਸੋਸ਼ਲ ਮੀਡੀਆ ਤੇ Viral ਕੀਤਾ, ਹੈ ਨਾ, ਸੋਸ਼ਲ ਮੀਡੀਆ ਤੇ ਪਾਇਆ।
ਹਾਂਜੀ।
ਔਰ ਇਹ ਬੜੀ ਚੰਗੀ ਗੱਲ ਹੈ, ਇੱਕ ਚੰਗੀ ਸ਼ੁਰੂਆਤ ਹੈ ਔਰ ਚੰਗੀ ਭਾਵਨਾ, ਹੈ ਨਾ। ਦੂਜੇ ਜਿਹੜੇ ਵਿਧਾਇਕ ਵੀ ਨੇ ਉਹਨਾਂ ਨੂੰ ਵੀ ਇਸ ਤਰਜ਼ ਤੇ ਜਿਹੜਾ, ਕਿਉਂਕਿ ਜਿਹੜੀ aam aadmi party ਹੈ ਨਾ, ਇਹ ਤਾਂ ਸ਼ੁਰੂਆਤ ਹੀ ਇੱਥੋਂ ਬਦਲਾਅ ਦੀ ਗੱਲ ਕਰਕੇ ਆਈ ਸੀ ਵੀ ਅਸੀਂ ਆਪਦਾ ਰਿਪੋਰਟ ਕਾਰਡ ਦੇਵਾਂਗੇ, ਅਸੀਂ ਆਪਦੀ ਜਿਹੜੀ ਵਿਕਾਸ ਅਸੀਂ ਕੀ ਕੀਤਾ, ਕਿਸ ਤਰ੍ਹਾਂ ਕਰ ਰਹੇ ਹਾਂ, ਅਸੀਂ ਸੱਥਾਂ 'ਚ ਬੈਠ ਕੇ ਤੁਹਾਨੂੰ ਜਵਾਬਦੇਹ ਹੋਵਾਂਗੇ, ਹੈ ਨਾ।
ਹਾਂਜੀ।
ਔਰ ਉਹਨੇ ਬਹੁਤ ਵਧੀਆ ਜਿਹੜਾ ਆਪਦੇ ਉਹਨੇ ਕਿੰਨੇ ਕਿਸ ਤਰ੍ਹਾਂ ਵਿਕਾਸ ਕੀਤਾ, ਕਿਹੜੇ ਕਿਹੜੇ ਵਿਕਾਸ ਦੇ ਕੰਮ ਕੀਤੇ ਆ, ਚਾਹੇ ਉਹ ਹਸਪਤਾਲ ਬਣਾਏ ਆ ਜਿਹੜਾ ਉੱਥੇ ਲੋਕਲ ਨੇ ਜਿਹੜੀਆਂ ਡਿਸਪੈਂਸਰੀਆਂ ਬਣਾਉਂਦੇ ਆ ਇਹ, ਨਾਲ ਉਹ ਆਂਗਣਵਾੜੀ ਸੈਂਟਰਾਂ ਦੀ ਗੱਲ ਉਹਨਾਂ ਨੇ ਕੀਤੀ ਹੈ, ਸੜਕਾਂ ਦੀ ਗੱਲ ਕੀਤੀ ਹੈ, ਆਪਦਾ ਰਿਪੋਰਟ ਕਾਰਡ ਦਿੱਤਾ। ਔਰ ਦੂਜੇ ਵਿਧਾਇਕਾਂ ਨੂੰ ਵੀ ਇਸੇ ਤਰਜ਼ ਤੇ, ਜੇ ਚਾਹੇ ਉਹ aam aadmi party ਦੇ ਹੋਣ ਚਾਹੇ ਦੂਜੀਆਂ ਧਿਰਾਂ ਦੇ ਨਾਲ ਸੰਬੰਧਿਤ ਹੋਣ, ਕਿਉਂਕਿ ਬਹੁਤ ਕੁਝ ਨਵਾਂ ਆ ਰਿਹਾ, ਜਿਹੜੀ ਨਵੀਂ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਨਵਾਂ ਨੌਜਵਾਨ ਵਰਗ ਆ, ਉਹ ਜਵਾਬ, ਕਿਉਂਕਿ ਪਹਿਲਾਂ ਇਹ ਜਿਹੜੇ ਪੁਰਾਣੇ ਜੇ ਉਹ 'ਚ ਚਲੇ ਜਾਈਏ ਪੁਰਾਤਨ 'ਚ, ਤਾਂ ਜਿਹੜੇ MLA ਜਾਂ MP ਲੋਕਾਂ ਨੂੰ ਲਾਰਾ ਲਾ ਦਿੰਦੇ ਸੀ, ਝੂਠ ਫਲਾਪ ਉਹ ਬੜਾ ਕੁਛ ਕਰ ਜਾਂਦੇ ਸੀ, ਉਹ ਚੱਲ ਜਾਂਦਾ ਸੀ। ਹੁਣ ਤਾਂ ਲੋਕ ਇਹ ਕਹਿੰਦੇ ਵੀ ਦੱਸੋ ਕੀਤਾ ਕੀ ਆ, ਔਰ ਸਵਾਲ ਇਹੀ ਹੁੰਦੇ ਆ ਹੁਣ ਪਿੰਡਾਂ 'ਚ, ਚੱਲ ਸ਼ਹਿਰਾਂ 'ਚ ਚਲੇ ਜਾਣ ਵੀ ਦੱਸੋ ਤੁਸੀਂ ਕੀ ਕੀਤਾ, ਦੂਜੀ ਵਾਰੀ ਵੜਨ ਜੋਗਾ ਨਹੀਂ।
ਹਾਂਜੀ।
ਆ ਬਿੱਟੂ ਦੀ ਗੱਲ ਕਰ ਲਓ ਲੁਧਿਆਣੇ ਤੋਂ, ਹੁਣ ਕਿਉਂ ਨਹੀਂ ਗਏ ਪਿੰਡਾਂ 'ਚ, ਕਿਉਂ ਪਾਰਟੀ ਬਦਲ ਗਏ? ਇਹਦੇ ਪਿੱਛੇ ਇਹੀ ਕਾਰਨ ਆ ਵੀ ਗਾਂਹ ਅਗਲਿਆਂ ਨੇ ਪੁੱਛਣਾ ਸੀ ਵੀ ਦੱਸ ਭਾਈ 5 ਸਾਲ ਆਇਆ ਕਿਉਂ ਨਹੀਂ ਹਲਕੇ ਦੇ ਪਿੰਡਾਂ 'ਚ, ਹੈ ਨਾ।
ਹਾਂਜੀ। 10 ਸਾਲ।
ਔਰ ਜਿਹੜਾ ਉਹ ਸ਼ੁਰੂਆਤ ਚੰਗੀ ਸ਼ੁਰੂਆਤ ਹੈ, ਇੱਕ ਪਹਿਲ ਕਦਮੀ ਆ, ਔਰ ਆਪਦੇ ਸਾਥੀਆਂ ਨੂੰ ਵੀ ਉਹਨਾਂ ਨੇ ਸੀਸਾ ਦਿਖਾਇਆ ਵੀ ਆਪਾਂ ਆਹ ਕਰੀਏ।
ਇਸ ਤਰ੍ਹਾਂ ਪਾਇਆ ਜਾਵੇ। ਇਹਦੀ ਜਿਹੜੀ ਹੈ ਚਫੇਰਿਓਂ ਇਹਦੀ ਜਿਹੜੀ ਉਹਨਾਂ ਦੀ ਸ਼ਲਾਘਾ ਹੋਈ ਹੈ, ਪ੍ਰਸ਼ੰਸਾ ਹੋਈ ਹੈ ਔਰ ਦੂਜੇ ਵਿਧਾਇਕਾਂ ਨੂੰ ਵੀ ਇਸ ਤਰਜ਼ ਤੇ ਲੋਕਾਂ ਲਈ ਜਵਾਬਦੇਹ ਬਣਨਾ ਚਾਹੀਦਾ।
ਸਰਦੂਲਗੜ੍ਹ ਤੋਂ ਗੱਡੀ ਆਪਾਂ ਜਗਰਾਉਂ ਮੋੜ ਲੈਂਦੇ ਹਾਂ।
ਜੀ।
ਕਹਿੰਦੇ ਪੱਪੀ ਸਾਹਿਬ ਚੱਲਦੇ ਰੋਡ ਸ਼ੋਅ ਚੋਂ ਜਲਦੀ ਘਰੇ ਪਹੁੰਚ ਗਏ।
ਅੱਜ ਆਕਾਸ਼ ਨੇ ਨਾ ਮੈਨੂੰ ਲੱਗਦਾ ਸਾਰੇ ਪੰਜਾਬ ਦਾ ਗੇੜਾ ਲਾਲਜੀਤ khadoor sahib ਤੋਂ ਸ਼ੁਰੂ ਕਰਕੇ ਦਿੱਲੀ ਤੋਂ ਸ਼ੁਰੂ ਕਰਕੇ ਪੰਜਾਬ 'ਚ ਵੜ ਕੇ ਤੇ ਪੰਜਾਬ ਦੇ ਵੀ ਮੈਨੂੰ ਲੱਗਦਾ ਜਿਹੜੇ ਚਰਚਿਤ ਹਲਕੇ ਆ ਸਾਰਿਆਂ 'ਚ ਘੁਮਾਤੀ ਬੈਠ ਕੇ, ਸਟੂਡੀਓ 'ਚ ਬੈਠ ਕੇ ਘੁਮਾਤੀ ਗੱਡੀ, ਹੈ ਨਾ।
ਹਾਂਜੀ
ਨਹੀਂ ਚਲੋ ਇਹ ਖੈਰ ਮੁੱਦੇ ਚਰਚਾ ਵਾਲੇ ਮੁੱਦੇ ਨੇ, ਲੋਕਾਂ ਨਾਲ ਜੁੜੇ ਹੋਏ ਮੁੱਦੇ ਨੇ, ਚੋਣਾਂ ਨਾਲ ਜੁੜੇ ਹੋਏ ਮੁੱਦੇ ਨੇ ਔਰ ਇਹ ਸਹੀ ਹੈ ਵੀ ਪੱਪੀ ਪ੍ਰਾਸ਼ਰ ਜਿਹੜੇ ਨੇ, ਕਿਉਂਕਿ ਜਗਰਾਉਂ ਹਲਕਾ ਨਾ aam aadmi party ਦਾ ਬੜਾ ਮਜ਼ਬੂਤ ਕਿਲ੍ਹਾ, ਕਿਸੇ ਸਮੇਂ ਬੜਾ ਮਜ਼ਬੂਤ ਕਿਲ੍ਹਾ ਰਿਹਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ
ਬੀਬੀ ਸਰਬਜੀਤ ਕੌਰ ਮਾਣੂਕੇ ਉੱਥੋਂ ਦੋ ਵਾਰੀ ਬਹੁਤ ਵੱਡੇ ਫਰਕ ਨਾਲ ਜਿੱਤੇ ਆ ਔਰ ਜਦੋਂ ਫੂਲਕਾ ਸਾਹਿਬ ਵੀ ਲੜੇ ਸੀ ਇੱਥੋਂ, ਲੋਕ ਸਭਾ ਲੜੇ ਆ, ਉਦੋਂ ਵੀ ਲੋਕਾਂ ਨੇ ਬੜਾ ਵੱਡਾ ਦਿੱਤਾ ਸੀ ਉਸ ਹਲਕੇ 'ਚੋਂ ਹੁਲਾਰਾ, ਹੈ ਨਾ।
ਹਾਂਜੀ ਹਾਂਜੀ
ਪਰ ਜਿਹੜਾ ਇਹ ਕਿਲ੍ਹਾ ਨਾ ਢਹਿੰਦਾ aam aadmi party ਦਾ ਨਜ਼ਰ ਆ ਰਿਹਾ, ਉਹ 'ਚ ਚਾਹੇ ਕਿਉਂਕਿ ਥੋੜ੍ਹਾ ਪਿਛੋਕੜ ਵੱਲ ਚਲੇ ਜਾਈਏ, ਜਦੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਨਾ ਵੀ ਬੰਦਾ ਰੋਡ ਸ਼ੋਅ 'ਚੋਂ ਵਾਪਸ ਆ ਜਾਂਦਾ ਜਾਂ ਰੈਲੀ 'ਚੋਂ ਵਾਪਸ ਆ ਜਾਂਦਾ, ਕੀ ਕਾਰਨ ਬਣਦੇ ਨੇ, ਹੈ ਨਾ। ਜਦੋਂ ਜਿਹੜੀ ਲੀਡਰ ਆ ਨਾ, ਇਹਨਾਂ ਦੀ ਖੁਰਾਕ ਹੁੰਦੀ ਆ ਲੋਕਾਂ ਦੀ ਬੱਲੇ ਬੱਲੇ, ਲੋਕਾਂ ਦੇ ਨਾਅਰੇ, ਲੋਕਾਂ ਦੀ ਗੂੰਜਦੀਆਂ ਆਵਾਜ਼ਾਂ, ਹੈ ਨਾ, ਹੱਕ 'ਚ। ਖਾਸ ਕਰ aam aadmi party ਵਾਲਿਆਂ ਨੂੰ ਤਾਂ ਇਹ ਆਦਤ ਵੀ ਬਣੀ ਹੋਈ ਹੈ ਬਈ ਪਿਛਲੀ 22 ਵਾਲੀ ਚੋਣ ਲਾ ਲਓ ਜਾਂ ਉਦੋਂ ਪਹਿਲਾਂ ਵਾਲੀ ਚੋਣ ਲਾ ਲਓ, ਵੀ ਨੌਜਵਾਨਾਂ ਦੇ ਵੱਡੇ ਕਾਫਲੇ ਮੂਹਰੇ, ਗੱਡੀਆਂ ਦੇ ਪਿੱਛੇ, ਵਿਦੇਸ਼ਾਂ ਤੋਂ ਮੋਟੇ ਫੰਡ, ਹੈ ਨਾ, ਚਾਰੇ ਪਾਸੇ ਮਤਲਬ ਬੱਲੇ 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 ਹੀ ਸੀ।
ਹਾਂਜੀ ਹਾਂਜੀ
ਉਹ ਨਜ਼ਾਰਾ ਹੁਣ ਨਹੀਂ ਹੈਗਾ ਚੋਣ 'ਚ। ਔਰ ਖਾਸ ਕਰ ਜਗਰਾਉਂ 'ਚ ਤਾਂ ਬੀਬੀ ਵਿਧਾਇਕਾ ਮਾਣੂਕੇ ਜਿਹੜੇ ਨੇ, ਉਹ ਕੋਠੀ ਵਾਲਾ ਮੁੱਦਾ ਜਿਹੜਾ ਉਹ election 'ਚ ਮੁੱਖ ਮੁੱਦਾ ਬਣਨਾ ਹੀ ਆ, ਉਹ ਚਰਚਾ 'ਚ ਆਉਣਾ ਹੀ ਆ, ਕਿਉਂਕਿ ਉਹ ਪ੍ਰਵਾਸੀ ਪੰਜਾਬੀ ਪਰਿਵਾਰ ਜਿਹੜਾ ਅਜੇ ਵੀ ਆਪਦੀ ਕੋਠੀ ਦੇ ਜਿਹੜੇ ਹੱਕ ਲੈਣ ਲਈ ਜਾਂ ਜਿਹੜੇ ਦਸਤਾਵੇਜ਼ ਆ ਉਹਨਾਂ ਨੂੰ ਸਹੀ ਕਰਵਾਉਣ ਲਈ ਜਾਂ ਪ੍ਰੋਪਰ ਉਹਦੇ ਲਈ ਉਹ ਅਜੇ ਤੱਕ ਲੜ ਰਿਹਾ ਪਰਿਵਾਰ, ਹਾਈ ਕੋਰਟ 'ਚ ਆ ਉਹ ਮਾਮਲਾ, ਹੈ ਨਾ। ਔਰ ਉਹ ਮੁੱਦਾ ਜਿਹੜਾ ਕੋਠੀ ਵਾਲਾ ਮੁੱਦਾ ਉਹ ਭਾਰੂ ਪਿਆ। ਔਰ ਹੋਰ ਵੀ ਕਈ ਮੁੱਦੇ ਨੇ ਲੋਕਲ, ਚਾਹੇ ਉਹ ਉੱਥੋਂ ਦੀ ਬਿਊਰੋਕ੍ਰੇਸੀ ਨਾਲ ਜੁੜੇ ਹੋਏ ਮੁੱਦੇ ਨੇ, ਲੋਕਾਂ ਦੀਆਂ ਚਾਹੇ ਕਚਹਿਰੀਆਂ ਨਾਲ ਜੁੜਿਆ ਹੋਇਆ ਮੁੱਦਾ, ਚਾਹੇ ਥਾਣਿਆਂ ਨਾਲ ਜੁੜਿਆ ਹੋਇਆ ਮੁੱਦਾ, ਚਾਹੇ ਰੇਤ ਉਹਦੇ ਮਾਫੀਏ ਨਾਲ ਜੁੜਿਆ ਹੋਇਆ ਮੁੱਦਾ, ਉੱਥੇ ਕਈ ਮੁੱਦੇ ਚਰਚਾ 'ਚ ਨੇ।
ਹਾਂਜੀ
ਔਰ ਖਹਿਰਾ ਦੋ ਵਾਰੀ ਉੱਥੇ ਆ ਕੇ ਵਿਜ਼ਿਟ ਵੀ ਕਰ ਗਏ ਆ। ਔਰ ਜਿਹੜੀਆਂ ਉੱਥੋਂ ਦੀਆਂ ਇਨਕਲਾਬੀ ਜਥੇਬੰਦੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਚਾਹੇ ਮਜ਼ਦੂਰ ਜਥੇਬੰਦੀਆਂ, ਉਹ ਬੀਬੀ ਦੇ ਖਿਲਾਫ ਲੜਾਈ ਲੜ ਰਹੀਆਂ ਅਜੇ, ਹੈ ਨਾ। ਚਾਹੇ ਉਹ ਵਿਰੋਧੀ ਧਿਰ ਹੈ, ਕਾਂਗਰਸ ਵੀ ਆ, ਅਕਾਲੀ ਵੀ ਆ, ਸਾਰੇ ਜਿਹੜੇ ਉਹ ਉੱਥੇ aam aadmi party ਘਿਰੀ ਹੋਈ ਹੈ।
ਹਾਂਜੀ
ਉੱਥੇ ਕੱਲ੍ਹ ਦੀ ਗੱਲ ਹੈ, ਪਤਾ ਲੱਗਿਆ ਇਹਦੀ ਇੱਕ ਕਈ ਜਿਹੜੇ ਅਖਬਾਰਾਂ 'ਚ ਵੀ ਚਰਚਾ ਹੋਈ ਹੈ ਬਈ ਰੋਡ ਸ਼ੋਅ ਰੱਖਿਆ ਸੀਗਾ ਉੱਥੇ ਤੇ ਪੱਪੀ ਜੀ ਜਦੋਂ ਉਹਨਾਂ ਨੂੰ ਲੱਗਿਆ ਨਜ਼ਰ, ਉਤਸ਼ਾਹ ਨਜ਼ਰ ਨਹੀਂ ਆਇਆ ਜਾਂ ਲੋਕਾਂ ਦਾ ਕਾਫਲਾ ਜਾਂ ਲੋਕਾਂ ਦੀ ਮਤਲਬ ਹੰਗਾਰਾ ਨਹੀਂ ਨਜ਼ਰ ਆਇਆ, ਤਾਂ ਉਹ ਵਿੱਚੋਂ ਰੋਡ ਸ਼ੋਅ ਜਿਹੜਾ ਉਹ ਕੈਂਸਲ ਹੋਇਆ। ਉਹਦੇ ਪਿੱਛੇ ਭਾਵੇਂ ਕਾਰਨ ਉਹਨਾਂ ਨੇ ਇਹ ਨਹੀਂ ਕਿਹਾ ਵੀ ਇਕੱਠ ਕਰਕੇ ਜਾਂ ਹੋਰ ਕਰਕੇ ਨਹੀਂ ਵਾਪਸ ਆਏ ਆ, ਉਹਦੇ ਪਿੱਛੇ ਉਹਨਾਂ ਨੇ ਤਾਂ ਕਾਰਨ, ਕਿਉਂਕਿ ਬੰਦਾ ਕਾਰਨ ਤਾਂ ਆਪਦਾ ਹੋਰ ਹੀ ਦੱਸਦਾ, ਫਿਰ ਜੋੜ ਲੈਂਦੇ ਆ, ਹਨਾ।
ਹਾਂਜੀ
ਇਹ ਵਾਕਈ ਸਹੀ ਹੈ ਵੀ ਉਹਨਾਂ ਨੂੰ ਰੋਡ ਸ਼ੋਅ ਕੈਂਸਲ ਕਰਨਾ ਪਿਆ। ਔਰ ਹਜੇ ਜਿਹੜੀ ਉਹ ਲਾਮਬੰਦੀ ਸੀਗੀ ਪੁਰਾਣੀਆਂ ਚੋਣਾਂ ਵਾਲੀ, ਉਹ ਜਗਰਾਉਂ ਇਲਾਕੇ 'ਚ ਵਾਕਈ ਨਹੀਂ ਹੈ। ਜਗਰਾਉਂ ਅੱਜ ਉਹਨਾਂ ਦਾ ਇੱਥੇ ਸੀਗਾ ਜਿਹੜਾ ਦਾਖੇ ਹਲਕੇ 'ਚ ਮਾਹੌਲ ਅਜੇ ਹੈਗਾ aam aadmi party ਦੇ ਹੱਕ 'ਚ, aam aadmi party ਇੱਥੇ ਫਾਈਟ 'ਚ ਹੈ।
ਹਾਂਜੀ।
ਇੱਥੇ ਕੰਗ ਸਾਹਿਬ ਅੱਜ ਉਹਨਾਂ ਦਾ ਮੋਟਰਸਾਈਕਲਾਂ ਦਾ ਰੋਡ ਸ਼ੋਅ ਸੀਗਾ, ਜਿੱਥੇ ਕਾਫੀ ਮਜ਼ਬੂਤ ਰਿਹਾ ਔਰ ਵੱਡਾ ਕਾਫਲਾ ਬਣ ਕੇ ਚੱਲਿਆ, ਹਨ। ਤੇ ਇਹ ਹੈਗਾ ਵੀ ਦੇਖੋ aam aadmi party ਜਿਹੜੀ ਆ ਉਹ ਆਪਦੇ ਕੰਮਾਂ ਕਰਕੇ ਲਾ ਲਓ ਜਾਂ 2 ਸਾਲਾਂ ਦੇ ਜਿਹੜੀ ਰਿਪੋਰਟ ਕਾਰਡ ਕਰਕੇ ਲਾ ਲਓ, ਭਾਵੇਂ ਸਰਕਾਰ ਦੇ ਕਈ ਕੰਮ ਹੈਗੇ ਵੀ ਆ ਜਿਨ੍ਹਾਂ ਕਰਕੇ ਲੋਕ 'ਚ ਉਹ ਬਿਜਲੀ ਦੇ ਬਿੱਲ ਮਾਫੀ ਆ, ਉਹ 'ਤੇ ਲੋਕ ਜੁੜੇ ਵੀ ਹੋਏ ਆ, ਲੋਕ ਗੱਲ ਵੀ ਕਰਦੇ ਆ, ਬਿੱਲਾਂ ਦੀ ਮਾਫੀ ਆ, ਵੱਡੀ ਰਾਹਤ ਆ ਲੋਕਾਂ ਨੂੰ, ਖਾਸ ਕਰ ਗਰੀਬ ਪਰਿਵਾਰਾਂ ਨੂੰ ਜਾਂ ਜਿਹੜੇ ਮੱਧ ਵਰਗੀ ਪਰਿਵਾਰ ਆ ਉਹਨਾਂ ਲਈ ਵੱਡੀ ਇੱਕ ਰਾਹਤ ਵੀ ਆ ਇਹ। ਪਰ ਇਹਦੇ ਨਾਲ ਨਾਲ ਜਿਹੜੇ ਲੋਕਲ ਮੁੱਦੇ ਜੁੜ ਗਏ ਨਾ ਨਾਲ, ਜਿਹੜੇ ਲੋਕਲ, ਮੈਂ ਇੱਕ ਪਾਇਆ ਵੀ ਸੀ ਵੀ ਜਗਰਾਉਂ ਹਲਕੇ ਦੇ ਆਇਨੇ ਚੋਂ ਸਰਕਾਰ ਦੇ 2 ਸਾਲ, ਭਾਵ ਬਈ ਜਗਰਾਉਂ 'ਚ ਕੀ ਹਾਲਾਤ ਆ, ਜਾਂ ਜਗਰਾਉਂ 'ਚ ਚਾਹੇ ਕਰਪਸ਼ਨ ਦੀ ਲਹਿਰ ਹੈ ਸਰਕਾਰ ਦੀ ਜਾਂ ਕਰਪਸ਼ਨ ਦੇ ਖਿਲਾਫ ਕਾਰਵਾਈ ਹੈ, ਵਿਜੀਲੈਂਸ ਦੀ ਕਾਰਵਾਈ ਹੈ, ਵੀ ਜਗਰਾਉਂ 'ਚ ਕਿਉਂ ਨਹੀਂ ਨਜ਼ਰ ਆਉਂਦੀ, ਹੈ ਨਾ?
ਹਾਂਜੀ ਹਾਂਜੀ, ਇੱਕਾ ਬਣਦਾ ਨਜ਼ਰ ਆਊਗਾ।
ਹਾਂ, ਤੇ ਉਹ ਇਹਦਾ ਕਰਕੇ ਦੇਖੋ ਜਿੱਥੇ ਲੋਕਲ ਮੁੱਦੇ ਖੜੇ ਹੋ ਜਾਣ, ਲੋਕਲ ਲੋਕਾਂ ਦੀਆਂ ਭਾਵਨਾਵਾਂ ਮੂੰਹ ਫੇਰ ਜਾਣ ਤੁਹਾਡੇ ਤੋਂ, ਕਿਸੇ ਲੀਡਰ ਤੋਂ, ਹੈ ਨਾ, ਉੱਥੇ ਕੁਦਰਤੀ ਹੈ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਹੀ ਆ।
ਹਾਂਜੀ,
ਔਰ ਇਹਨੂੰ ਕਿੱਦਾਂ ਉਹ ਸੰਭਾਲਦੇ ਆ ਜਾਂ ਇਹਨੂੰ ਲੋਕਾਂ ਦੇ ਰੋਹ ਨੂੰ ਜਾਂ ਇਸ ਨੂੰ ਕਿਵੇਂ ਟਿਕਾਉਂਦੇ ਆ ਪੱਪੀ ਜੀ ਆਉਣ ਵਾਲੇ ਦਿਨਾਂ 'ਚ ਉਹ ਸਮਾਂ ਦੱਸੂਗਾ ਜੀ।
ਗੱਡੀ ਘਰ ਨੂੰ ਮੋੜ ਲਈ ਹੁਣ ਆਪਾਂ।
ਘਰੇ ਮੋੜਦਾ।
ਕੱਲ ਫਿਰ ਹਾਜ਼ਰ ਹੋਵਾਂਗੇ ਤੁਹਾਡੇ ਵਿਚਕਾਰ ਇੱਕ ਨਵੀਂ ਚੋਣ ਚਰਚਾ ਲੈ ਕੇ। ਧੰਨਵਾਦ ਜੀ।